ਭਾਰਤ ਲਈ ਭਾਰਤ ਦਾ ਲੋਕਤੰਤਰ ਸਭ ਤੋਂ ਵੱਡਾ ਖਤਰਾ ਬਣਿਆ ਹੋਇਆ, ਕਿਉਂਕਿ ਜਿਹੜੇ ਸਾਡੇ ਲੋਕ ਆ, ਵਿੱਚੇ ਅਸੀਂ ਵੀ ਹਾਂ, ਅਸੀਂ ਲੋਕ ਬੰਦੇ ਨੂੰ ਦੇਖ ਕੇ ਵੋਟਾਂ ਨਹੀਂ ਪਾਉਂਦੇ। ਅਸੀਂ ਜਾਂ ਤਾਂ ਇੱਕ ਪਾਰਟੀ ਨੂੰ ਜੁੜ ਕੇ ਵੋਟਾਂ ਪਾ ਦਿੰਦੇ ਹਾਂ, ਜਾਂ ਇੱਕ ਦੂਏ ਦੀ ਵਿਰੋਧ ਦੇ ਵਿੱਚ ਵੋਟਾਂ ਪਾ ਦਿੰਦੇ ਹਾਂ। ਪਰ ਸਾਡੇ ਜਿਹੜੇ ਲੀਡਰ ਚੁਣੇ ਜਾਂਦੇ ਆ, ਕਦੇ ਉਹਨਾਂ ਦੇ ਕਿਰਦਾਰ ਵੱਲ ਆਪਾਂ ਝਾਤੀ ਨਹੀਂ ਮਾਰਦੇ। ਭਾਰਤ ਨੂੰ ਜਿਹੜੀ ਭਾਰਤ ਦੀ ਸਰਕਾਰ ਹੈ ਇਸ ਸਮੇਂ, ਉਹਨੂੰ ਜਿਹੜੇ ਲੋਕ ਚਲਾ ਰਹੇ ਆ, ਉਹ ਵੀ ਕਿਸੇ ਸਮੇਂ ਤੜੀ ਪਾਰ ਆ ਅਤੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਇਹਦਾ ਮਤਲਬ ਸਾਨੂੰ ਵੋਟਾਂ ਪਾਉਣ ਦਾ ਨਹੀਂ ਪਤਾ। ਗੱਲ ਆ ਜਾਂਦੀ ਆ MLA 'ਤੇ, MP 'ਤੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਸਰਪੰਚ, ਪੰਚ। ਜਦੋਂ ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਹਾਂ, ਅਸੀਂ ਉਹਨਾਂ ਦੇ ਕਿਰਦਾਰ ਨਹੀਂ ਦੇਖਦੇ। ਅਸੀਂ ਇੱਕ ਸਿਰਫ ਭੇਡ ਚਾਲ ਦੇ ਵਿੱਚ ਵੋਟਾਂ ਪਾ ਦਿੰਦੇ ਹਾਂ। ਜਾਂ ਤਾਂ ਸਾਨੂੰ ਸਮਝ ਨਹੀਂ ਵੀ ਕਿਹੜੇ ਲੋਕਾਂ ਨੂੰ ਅਸੀਂ ਵੋਟਾਂ ਪਾਉਣੀਆਂ, ਕਿਆ ਕਰਨਾ। ਅਸੀਂ ਇੱਕ ਦੂਏ ਨੂੰ ਦੇਖ ਕੇ ਵੋਟਾਂ ਪਾ ਦਿੰਦੇ ਹਾਂ। ਸੋ ਭਾਰਤ ਲਈ ਜਿਹੜਾ ਸਭ ਤੋਂ ਵੱਡਾ ਖਤਰਾ ਬਣਿਆ ਹੋਇਆ ਉਹ ਲੋਕਤੰਤਰ। ਭਾਰਤ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜ਼ਿਆਦਾਤਰ ਜਿਹੜੇ ਲੀਡਰ ਨੇ, ਉਹ ਜਾਂ ਤਾਂ ਪਹਿਲਾਂ ਨਸ਼ਾ ਵੇਚਦੇ ਆ ਜਾਂ ਬਲਾਤਕਾਰੀ ਵੀ ਆ। ਉਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਵੱਖ ਵੱਖ ਤਰ੍ਹਾਂ ਦੇ ਜਿਹੜੇ ਸਮਾਜ ਦੀਆਂ ਬੁਰਾਈਆਂ ਉਹ ਬੰਦਿਆਂ ਦੇ ਵਿੱਚ ਪੂਰੀਆਂ ਪੂਰੇ ਤੌਰ 'ਤੇ ਭਰੀਆਂ ਹੁੰਦੀਆਂ, ਜਿਨ੍ਹਾਂ ਨੂੰ ਅਸੀਂ ਆਪਣੇ ਨੁਮਾਇੰਦੇ ਚੁਣਦੇ ਹਾਂ। ਆਪਾਂ ਕਦੇ ਵੀ ਇਹ ਬੰਦਾ ਦੇਖ ਕੇ ਨਹੀਂ ਵੋਟ ਪਾਉਂਦੇ ਵੀ ਇਹ ਬੰਦਾ ਚੰਗਾ। ਅਸੀਂ ਸਿਰਫ ਭੇਡ ਚਾਲ ਦੇ ਵਿੱਚ ਲੱਗ ਕੇ ਵੋਟਾਂ ਪਾ ਦਿੰਦੇ ਹਾਂ, ਜਿਹਦੇ ਨਤੀਜੇ ਸਾਨੂੰ ਬਾਅਦ ਵਿੱਚ ਭੁਗਤਣੇ ਪੈਂਦੇ ਆ। ਜਾਂ ਤਾਂ ਕੋਈ ਜਿਹਨੂੰ ਅਸੀਂ ਵੋਟਾਂ ਪਾਈਆਂ ਹੁੰਦੀਆਂ, ਉਹ ਬਲਾਤਕਾਰੀ ਨਿਕਲ ਜਾਂਦੇ ਆ, ਜਾਂ ਉਹ ਨਸ਼ੇ ਦੇ ਸਪਲਾਇਰ ਨਿਕਲ ਜਾਂਦੇ ਆ, ਜਾਂ ਫਿਰ ਉਹ ਕਈ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਨਿਕਲ ਜਾਂਦੇ ਆ, ਜਾਂ ਉਹ ਕਾਤਲ ਹੁੰਦੇ ਆ, ਜਾਂ ਫਿਰ ਉਹ ਤੜੀ ਪਾਰ ਹੋਏ ਲੋਕ ਹੁੰਦੇ ਆ, ਜਿਨ੍ਹਾਂ ਨੂੰ ਸਮਾਜ ਦੇ ਵਿੱਚ ਆਉਣ ਦੀ ਕੋਈ ਜਗ੍ਹਾ ਨਹੀਂ ਹੁੰਦੀ। ਉਹਨਾਂ ਨੂੰ ਅਸੀਂ ਵੋਟਾਂ ਪਾ ਕੇ ਆਪਣੇ ਸਿਰ 'ਤੇ ਬਿਠਾ ਲੈਂਦੇ ਹਾਂ ਅਤੇ ਉਹਨਾਂ ਦੇ ਫਿਰ ਜਦੋਂ ਨਤੀਜੇ ਆਉਂਦੇ ਆ, ਉਹ ਬਹੁਤ ਭਿਆਨਕ ਹੁੰਦੇ ਆ। ਉਸ ਤੋਂ ਬਾਅਦ ਫਿਰ ਸਾਰੇ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਆ। ਇਹਦੇ ਲਈ ਜ਼ਿੰਮੇਵਾਰ ਅਸੀਂ ਆਪ ਹਾਂ, ਖੁਦ ਹਾਂ, ਨਾ ਕਿ ਕੋਈ ਹੋਰ ਲੀਡਰ ਆ ਵੱਡੇ ਜਾਂ ਕੋਈ ਸਰਕਾਰ ਹੈ। ਉਹ ਜਿਹੜੇ ਲੋਕ ਵੋਟਾਂ ਪਾ ਕੇ ਆਪਾਂ ਜਿਤਾ ਕੇ ਭੇਜਦੇ ਹਾਂ, ਉਹ ਲੋਕ ਜ਼ਿੰਮੇਵਾਰ ਆ। ਇਹ ਲੋਕਤੰਤਰ ਦਾ ਜਿਹੜੇ ਆਪਾਂ ਸਹੀ ਇਸਤੇਮਾਲ ਨਹੀਂ ਕਰਦੇ ਆਪਣੀ ਵੋਟ ਦਾ। ਅਸੀਂ ਬੰਦਾ ਨਹੀਂ ਦੇਖਦੇ ਵੋਟ ਪਾਉਣ ਲੱਗੇ।
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਪਾਰਟੀਬਾਜ਼ੀ ਨੂੰ ਛੱਡ ਕੇ ਬੰਦੇ ਦੇਖ ਕੇ ਵੋਟ ਪਾਈਏ ਅਤੇ ਜਿਹੜਾ ਚੰਗਾ ਬੰਦਾ ਉਹਨੂੰ ਅੱਗੇ ਲੈ ਕੇ ਆਈਏ, ਉਹ ਕਿਸੇ ਵੀ ਪਾਰਟੀ ਦਾ ਹੋ ਸਕਦਾ। ਇਹ ਨਹੀਂ ਆਪਾਂ ਦੇਖੋ ਦੇਖੀ ਚਲੋ ਜੀ ਹੁਣ ਆਹ ਸਰਕਾਰ ਆ ਪੰਜਾਬ ਦੇ ਵਿੱਚ, ਇਹਦੇ ਸਰਪੰਚ ਚੁਣ ਲਈਏ ਜੀ, ਉਹ ਉੱਧਰ ਨੂੰ ਹੋ ਜਾਂਦੇ, ਆਪਾਂ ਇੱਕ ਪਾਸੇ ਨੂੰ ਹੈ। ਪਰ ਜਦ ਉਹਦੇ MLA, MP ਚੁਣ ਲੈਂਦੇ ਆਪਾਂ, ਉਹਨਾਂ ਪਰ ਵੱਡੇ ਵੱਡੇ ਪਰਚੇ ਦਰਜ ਹੋਏ ਹੁੰਦੇ ਆ, ਜਿਹਦੇ ਵਿੱਚ ਕਤਲ ਵਰਗੇ, ਬਲਾਤਕਾਰ ਵਰਗੇ, ਚੋਰੀਆਂ, ਠੱਗੀਆਂ, ਲੁੱਟਾਂ ਖੋਹਾਂ। ਆਹ ਦੇਖਿਆ ਆਪਾਂ ਨੇ, ਕਈ MLA ਵੀ ਆਪਾਂ ਨੇ ਬਣਾਏ ਹੋਏ ਆ ਲੁੱਟਾਂ ਖੋਹਾਂ ਵਾਲੇ। ਸੋ ਜੇਕਰ ਆਪਣਾ ਜੇ ਇਹੀ ਲੋਕਤੰਤਰ ਆ, ਤਾਂ ਲੱਖ ਲਾਹਨਤ ਆ ਆਪਣੇ 'ਤੇ। ਆਪਾਂ ਭਾਰਤ ਨੂੰ ਲੋਕਤੰਤਰ ਦੇਸ਼ ਕਹਿੰਦੇ ਹਾਂ, ਜਿੱਥੇ ਬਲਾਤਕਾਰੀਆਂ ਵਾਸਤੇ ਜਾਂ ਜਿਹੜੇ ਠੱਗ ਚੋਰਾਂ ਵਾਸਤੇ ਆਪਣੀ ਵੋਟਾਂ ਪਾ ਕੇ ਉਹਨਾਂ ਨੂੰ ਲੀਡਰ ਚੁਣਦੇ ਹਾਂ। ਲੱਖ ਲਾਹਨਤ ਆ ਸਾਡੇ 'ਤੇ। ਸੋ ਜਿਹੜੇ ਇਹੋ ਜਿਹੇ ਲੋਕਤੰਤਰ 'ਤੇ ਵੀ ਲੱਖ ਲਾਹਨਤ ਆ, ਜਿਹਨੂੰ ਜਿਹੜਾ ਭਾਰਤ ਦਾ ਸੰਵਿਧਾਨ ਆ, ਉਹ ਕਿਤੇ ਵੀ ਕਿਸੇ ਨੂੰ ਰੋਕਦਾ ਨਹੀਂ ਵੀ ਇਹਦੇ ਬੰਦੇ 'ਤੇ ਗਲਤ ਇਲਜ਼ਾਮ ਲੱਗੇ ਹੋਏ ਆ, ਇਹ ਬਲਾਤਕਾਰੀ ਆ, ਇਹਨੇ ਕਤਲ ਕਰੇ ਹੋਏ ਆ, ਇਹਦੇ 'ਤੇ ਇੰਨੇ ਪਰਚੇ ਆ ਜਿਹੜੇ, ਉਹਦੇ ਬਾਵਜੂਦ ਵੀ ਅਸੀਂ ਚੋਣਾਂ ਲੜਦੇ ਹਾਂ, ਜਿੱਤਦੇ ਹਾਂ। ਸੋ ਜਿਹੜਾ ਭਾਰਤ ਦਾ ਸੰਵਿਧਾਨ ਵੀ ਆ, ਉਹ ਵੀ ਸਹੀ ਤਰੀਕੇ ਨਹੀਂ ਕੰਮ ਕਰ ਰਿਹਾ। ਭਾਰਤ ਦਿਨ ਪ੍ਰਤੀ ਦਿਨ ਪਿੱਛੇ ਜਾ ਰਿਹਾ। ਅਤੇ ਜਿਹੜੇ ਆਪਾਂ ਲੋਕ ਚੁਣ ਦਿੰਦੇ ਹਾਂ, ਧਰਮਾਂ ਦੇ ਨਾਂ 'ਤੇ ਚੁਣ ਕੇ ਆਪਾਂ ਨੇ ਸਰਕਾਰ ਬਣਾਈ ਹੋਈ ਆ। ਪਹਿਲਾਂ ਅਸੀਂ ਧਰਮ ਦੇ ਨਾਂ 'ਤੇ, ਪਹਿਲਾਂ ਮੁਸਲਮਾਨਾਂ ਨੇ ਰਾਜ ਕਰਿਆ, ਜਿਹੜਾ ਮੁਗਲ, ਉਹਨਾਂ ਨੇ ਪੂਰਾ ਅੱਤਿਆਚਾਰ ਕਰਿਆ। ਉਹ ਤੋਂ ਬਾਅਦ ਅੰਗਰੇਜ਼ਾਂ ਨੇ ਰਾਜ ਕਰਿਆ, ਉਹਨਾਂ ਨੇ ਵੀ ਪੂਰਾ ਅੱਤਿਆਚਾਰ ਕਰਿਆ ਲੋਕਾਂ 'ਤੇ, ਆਮ ਲੋਕਾਂ 'ਤੇ। ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ, ਉੱਥੇ ਆਪਾਂ ਦੇਖ ਸਕਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਅੱਤਿਆਚਾਰ ਨਹੀਂ ਹੋਇਆ ਕਿਸੇ ਦੇ ਉੱਤੇ, ਉਹ ਇੱਕ ਨੰਬਰ ਦਾ ਰਾਜ ਮੰਨਿਆ ਗਿਆ। ਹੁਣ ਜਿਹੜਾ ਆਹ ਮੋਦੀ RSS ਦਾ ਰਾਜ ਆਇਆ ਹੋਇਆ, ਇਹਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਵੀ ਕਿਵੇਂ ਲੋਕਾਂ ਨਾਲ ਧੱਕਾ ਹੋ ਰਿਹਾ, ਪਰ ਅਸੀਂ ਲੋਕ ਇਹ ਸਮਝ ਕੇ ਰਾਜ਼ੀ ਨਹੀਂ। ਅਸੀਂ ਉਹਨਾਂ ਦੇ ਮਗਰ ਲੱਗ ਜਾਂਦੇ ਹਾਂ ਕਿਉਂਕਿ ਵੀ ਵੱਡੇ ਲੀਡਰ ਆ ਇਹ ਸਾਡਾ। ਅਸੀਂ ਆਪਣੇ ਸਵਾਰਥਾਂ ਵਾਸਤੇ ਇਹ ਵੀ ਨਹੀਂ ਦੇਖਦੇ ਵੀ ਇਹ ਬਲਾਤਕਾਰੀ ਲੋਕ ਆ, ਇਹ ਠੱਗ ਲੋਕ ਆ, ਚੋਰ ਲੋਕ ਆ, ਡਕੈਤੀਆਂ ਮਾਰਨ ਵਾਲੇ ਲੋਕ ਆ। ਅਸੀਂ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਭੇਜ ਦੇਣਾ। ਜਿੰਨੀ ਦੇਰ ਇਹੀ ਕੁਛ ਚੱਲੂਗਾ, ਸੋ ਆਪਣਾ ਕੁਝ ਨਹੀਂ ਬਣਨਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੀ ਵੋਟ ਦਾ ਇਸਤੇਮਾਲ ਆ, ਸੋਚ ਸਮਝ ਕੇ ਕਰਿਆ ਕਰੋ।